ਜੋ ਤੋ ਪ੍ਰੇਮ ਖਿਲਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰਿ ਆਓ। ਇਸ ਮਾਰਗ ਪੈਰ ਧਰੀਜੈ, ਸਿਰ ਦੀਜੈ ਪਰ ਕਾਣ ਨ ਕੀਜੈ, ਸਿਰ ਦੀਜੈ ਪਰ ਕਾਣ ਨ।
ਪਿਆਰੇ ਦਰਸ਼ਕ ਦੋਸਤੋ, ਤੁਹਾਡਾ ਸਵਾਗਤ, ਜੀ ਆਇਆਂ, ਖੁਸ਼ਾਮਦੀਦ।
ਜੀ ਆਇਆਂ, ਖੁਸ਼ਾਮਦੀਦ।
ਕੀ ਕਿਹਾ? ਅਸੀਂ ਕੌਣ ਹਾਂ?
ਅਸੀਂ ਆ ਸੂਤਰਧਾਰ ਇਸ ਨਾਟਕ ਦੇ।
ਨਾਟਕ ਤੇ ਤੁਹਾਡੇ ਵਿਚਕਾਰ ਅਸੀਂ ਕੜੀ ਦਾ ਕੰਮ ਕਰਨਾ,
ਲੜੀ ਦਾ ਕੰਮ ਕਰਨਾ ਹੈ।
ਅੱਜ ਸਾਡੇ ਕੋਲ ਜਿੰਨੀਆਂ ਸੁੱਖ ਸਹੂਲਤਾਂ ਨੇ, ਜਿੰਨੀਆਂ ਖੋਜਾਂ ਕਾਢਾਂ ਨੇ, ਪਹਿਲਾਂ ਕਦੇ ਵੀ ਨਹੀਂ ਸਨ।
ਨਦੀਆਂ, ਦਰਿਆ, ਸਮੁੰਦਰ ਖੰਗਾਲ ਸੁੱਟੇ, ਚੰਦ, ਸੂਰਜ, ਤਾਰੇ, ਪਹਾੜ ਗਾਹ ਮਾਰੇ,
ਪਰ ਸਕੂਨ ਸਕੂਨ ਨਸੀਬ ਨਹੀਂ ਸਾਨੂੰ। ਭਟਕਣ ਤੇ ਅਚਮੀ ਜਿਹੀ ਲੱਗੀ ਰਹਿੰਦੀ ਹਰ ਵੇਲੇ।
ਆਹ ਵੀ ਮਿਲ ਜਵੇ, ਉਹ ਵੀ ਮਿਲ ਜਵੇ, ਸਾਰੀ ਕਾਇਨਾਤ ਮੇਰੀ ਹੋਵੇ।
ਸਾਡੇ ਬਜ਼ੁਰਗ ਸਾਡੇ ਬਜ਼ੁਰਗ ਸ਼ਾਂਤੀ ਲਈ ਮਰ ਮਿਟਦੇ ਸਨ, ਅਮਨ ਲਈ ਆਪਾ ਵਾਰ ਦਿੰਦੇ ਸਨ।
ਪਰ ਅਸੀਂ ਬਦਅਮਨੀ ਫੈਲਾਉਣ ਚ ਰੁੱਝੇ ਹੋਏ ਆ, ਰੁੱਝੇ ਹੋਏ ਆ ਅਸ਼ਾਂਤੀ, ਦੰਗੇ, ਫਸਾਦ ਭੜਕਾਉਣ ਚ।
ਇੱਕ ਦੂਜੇ ਉੱਤੇ ਜਾਨ ਨਿਛਾਵਰ ਕਰ ਦਿੰਦੇ ਸਨ ਸਾਡੇ ਵਡੇਰੇ।
ਪਰ ਅਸੀਂ ਇੱਕ ਦੂਜੇ ਦੇ ਖੂਨ ਦੇ ਪਿਆਸੇ ਆ, ਇੱਕ ਦੂਜੇ ਦੇ ਜੜੀ ਤੇਲ ਦਿੰਦੇ ਆਪਾਂ।
ਸਾਡੇ ਬਜ਼ੁਰਗ ਔਰਤ ਦਾ ਸਤਿਕਾਰ ਕਰਦੇ ਸਨ, ਇੱਜ਼ਤ ਕਰਦੇ ਸਨ, ਮਾਂ ਦਾ ਦਰਜਾ ਦਿੰਦੇ ਸਨ।
ਪਰ ਅਸੀਂ ਤਾਂ ਆਪਣੀ ਮਾਂ ਨੂੰ ਵੀ ਨਹੀਂ ਬਖਸ਼ਦੇ।
ਅਸੀਂ ਤੋਂ ਚੱਲ ਕੇ ਮੈਂ ਤੱਕ ਪਹੁੰਚ ਗਿਆ ਇਨਸਾਨ, ਸਮੂਹ ਤੋਂ ਨਿੱਜ ਤੱਕ।
ਪਰ ਅਸੀਂ ਕਦੋਂ ਦਾ ਵਿਰਸਾ ਬਚਾ ਸਾਰ ਚੁੱਕੇ ਹਾਂ, ਭੂਤ ਨੂੰ ਕਦੋਂ ਦਾ ਭੁੱਲ ਚੁੱਕੇ ਹਾਂ, ਤੇ ਇਤਿਹਾਸ ਨੂੰ ਬਹੁਤ ਪਹਿਲਾਂ ਦਫਨਾ ਚੁੱਕੇ ਹਾਂ।
ਵਿਰਸਾ ਜ਼ਮੀਨ ਹੈ ਤੇ ਇਨਸਾਨ ਰੁੱਖ।
ਜਿਵੇਂ ਰੁੱਖ ਨੂੰ ਜ਼ਮੀਨ ਤੋਂ ਅਲੱਗ ਕਰਕੇ ਹਰਾ ਨਹੀਂ ਰੱਖਿਆ ਜਾ ਸਕਦਾ, ਉਸ ਦੀ ਛਾਂ ਨਹੀਂ ਮਾਣੀ ਜਾ ਸਕਦੀ।
ਸਿਰਫ ਬਾਲਣ ਹੀ ਬਣ ਸਕਦਾ ਹੈ ਧਰਤੀ ਤੋਂ ਪੁੱਟਿਆ ਰੁੱਖ।
ਅਸੀਂ ਵੀ ਵਿਰਸੇ ਨੂੰ ਵਿਸਾਰ ਕੇ ਅਤੇ ਉਸ ਤੋਂ ਟੁੱਟ ਕੇ ਨਾ ਟਹਿਕ ਸਕਦੇ ਹਾਂ, ਨਾ ਮਹਿਕ ਸਕਦੇ ਹਾਂ।
ਅਸੀਂ ਸਿਰਫ ਅੱਗ ਉਗਲ ਸਕਦੇ ਹਾਂ, ਜ਼ਹਿਰ ਵੰਡ ਸਕਦੇ ਹਾਂ, ਨਫ਼ਰਤ ਫੈਲਾ ਸਕਦੇ ਹਾਂ, ਸਾੜਾ ਵਧਾ ਸਕਦੇ ਹਾਂ।
ਵਿਰਸਾ ਅੰਮ੍ਰਿਤ ਹੈ, ਨਿਰਮਲ ਧਾਰਾ ਹੈ, ਰਿਸ਼ਮ ਹੈ, ਸਵੇਰ ਦੀ ਪਹਿਲੀ ਕਿਰਨ ਹੈ,
ਜੋ ਰੁਸ਼ਨਾਉਂਦੀ ਹੈ ਸਾਡੇ ਦਿਲ ਦੇ ਹਨੇਰੇ ਨੂੰ, ਜੋ ਡੀਕ ਲਾ ਕੇ ਪੀ ਜਾਂਦੀ ਹੈ ਸਾਡੇ ਅੰਦਰਲੇ ਜ਼ਹਿਰ ਨੂੰ।
ਵਿਰਸਾ ਤਾਂ ਭਾਰਤ ਦਾ ਵੀ ਅਮੀਰ ਹੈ, ਗੌਰਵਸ਼ਾਲੀ ਹੈ।
ਪਰ ਪੰਜਾਬ ਦਾ ਵਿਰਸਾ, ਸਿੱਖ ਲਹਿਰ ਦਾ ਵਿਰਸਾ ਇੱਕ ਅੰਮ੍ਰਿਤ ਸਰੋਵਰ ਹੈ, ਕੁਰਬਾਨੀਆਂ ਦੀ, ਪਿਆਰ ਦੀ, ਇਨਸਾਨੀਅਤ ਦੀ ਗਾਥਾ ਹੈ।
ਆਓ ਅੱਜ ਤੁਹਾਨੂੰ ਇਸ ਅੰਮ੍ਰਿਤ ਸਰੋਵਰ ਦੀ ਇੱਕ ਡੁਬਕੀ ਲਵਾਈਏ ਅਤੇ ਦੀਦਾਰ ਕਰਵਾਈਏ,
ਦਰਸ਼ਨ ਕਰਵਾਈਏ ਸੂਰਵੀਰ ਯੋਧੇ, ਇਨਸਾਨੀਅਤ ਲਈ ਜਾਨ ਨਿਛਾਵਰ ਕਰਨ ਵਾਲੇ, ਮਨੁੱਖਤਾ ਲਈ ਸੀਸ ਤਲੀ ਤੇ ਰੱਖਣ ਵਾਲੇ ਮਹਾਨ ਪੁਰਸ਼ ਬਾਬਾ ਦੀਪ ਸਿੰਘ ਜੀ ਦੇ।
ਉਹਨਾਂ ਦਿਨਾਂ ਵਿੱਚ ਅਬਦਾਲੀ ਦੀ ਪੂਰੀ ਧਾਕ ਸੀ, ਸਿੱਕਾ ਚੱਲਦਾ ਸੀ ਉਸ ਦੇ ਨਾਂ ਦਾ, ਤੇ ਅਬਦਾਲੀ ਨੇ ਦਿੱਲੀ ਤੇ ਇੱਕ ਹਮਲਾ ਹੋਰ ਕੀਤਾ।
ਹਮਲਾ
ਨਾਰਾ ਤਕਬੀਰ, ਅੱਲਾਹੁ ਅਕਬਰ, ਆਗੇ ਬੜ੍ਹੋ, ਜੀਤ ਹਮਾਰੀ ਹੈ। ਅੱਲਾਹੁ ਅਕਬਰ, ਅੱਲਾਹੁ ਅਕਬਰ, ਅੱਲਾਹੁ ਅਕਬਰ।
ਹਜ਼ੂਰ ਦੇ ਨਾਮ ਤੋਂ ਹਜ਼ੂਰ ਦਾ ਇਕਬਾਲ ਸਾਰੇ ਮੁਲਕ ਵਿੱਚ ਬੁਲੰਦ ਹੈ। ਹਜ਼ੂਰ ਦੇ ਨਾਮ ਦਾ ਜ਼ਿਕਰ ਤਮਾਮ ਮੁਲਕ ਦੇ ਹਰ ਗਲੀ, ਹਰ ਕੂਚੇ ਵਿੱਚ ਹੋ ਰਿਹਾ ਹੈ।
ਸਾਡੀ ਇੱਕ ਤਮੰਨਾ ਅਧੂਰੀ ਰਹਿ ਗਈ ਜਹਾਨ ਖਾਨ,
ਉਹ ਕੀ ਹਜ਼ੂਰ ਆਲਾ?
ਇਹਨਾਂ ਸਿੱਖਾਂ ਨਾਲ ਦੋ ਹੱਥ ਕਰਨ ਦੀ। ਇਹਨਾਂ ਬਾਰੇ ਤਾਂ ਸੁਣਿਆ ਸੀ ਬਹੁਤ ਬਹਾਦਰ ਨੇ, ਗੁਰੂ ਸਾਹਿਬਾਨ ਨੇ ਆਪ ਸਾਜੀ ਸੀ ਇਹ ਕੌਮ, ਪਰ ਬਹਾਦਰ ਸੂਰਬੀਰ ਯੋਧੇ ਤਾਂ ਕਿਧਰੇ ਅੱਖ ਵਿੱਚ ਪਾਏ ਨਹੀਂ ਰੜਕੇ।
ਸ਼ਹਿਨਸ਼ਾਹ ਆਲਮ ਦੇ ਖੌਫ ਨਾਲ ਕਿਧਰੇ ਲੁਕ ਛਿਪ ਗਏ ਹੋਣਗੇ ਹਜ਼ੂਰ।
ਇਹ ਸਿੱਖ ਸਭ ਤੋਂ ਵੱਡੇ ਕਾਫਰ ਹਨ ਜਹਾਨ ਖਾਨ।
ਇਹ ਖੁਦ ਤਾਂ ਕਾਫਰ ਹਨ ਹੀ, ਹਿੰਦੂ ਤੇ ਮੁਸਲਮਾਨ ਅਵਾਮ ਨੂੰ ਵੀ ਬੇਦੀਨੇ ਬਣਾ ਰਹੇ ਹਨ। ਸਾਡੀ ਕਾਮਯਾਬੀ ਦੇ ਰਾਹ ਵਿੱਚ ਹੁਣ ਸਿੱਖ ਹੀ ਸਭ ਤੋਂ ਵੱਡੀ ਰੁਕਾਵਟ ਹਨ। ਖੈਰ, ਜਹਾਨ ਖਾਨ, ਫੌਜਾਂ ਸਾਡੇ ਲੁੱਟ ਦੇ ਸਮਾਨ ਨੂੰ ਸਹੀ ਸਲਾਮਤ ਲਿਆ ਰਹੀਆਂ ਹਨ।
ਹਜ਼ੂਰ ਦੀਆਂ ਫੌਜਾਂ ਵੱਲ ਕਿਸੇ ਦਾ ਅੱਖ ਚੁੱਕ ਕੇ ਵੀ ਵੇਖਣ ਦਾ ਹੌਸਲਾ ਨਹੀਂ।
ਸਾਡੇ ਹੁਸਨ ਦੇ ਖਜ਼ਾਨੇ ਬਾਕਾਇਦਾ ਸਹੀ ਸਲਾਮਤ ਪਹੁੰਚਣੇ ਚਾਹੀਦੇ ਹਨ ਜਹਾਨ ਖਾਨ।
ਸ਼ਹਿਨਸ਼ਾਹ ਆਲਮ ਨੂੰ ਜ਼ਰਾ ਵੀ ਫਿਕਰਮੰਦ ਨਹੀਂ ਹੋਣਾ ਚਾਹੀਦਾ। ਹਜ਼ੂਰ ਇਸ ਰੰਗੀਨ ਸ਼ਾਮ ਦਾ ਲੁਤਫ ਲੈਣ।
ਜਹਾਨ ਖਾਨ, ਸਭ ਤੋਂ ਹਸੀਨ ਤੇ ਕੀਮਤੀ ਤੋਹਫਾ ਤਾਂ ਸਾਡੇ ਵਾਸਤੇ ਦਿੱਲੀ ਦੇ ਬਾਦਸ਼ਾਹ ਦੀ ਸ਼ਹਿਜ਼ਾਦੀ ਹੈ। ਇਸ ਲਈ ਨਹੀਂ ਕਿ ਉਹ ਬੜਾ ਦੀ ਖੂਬਸੂਰਤ ਤੇ ਨਿਹਾਇਤ ਹੁਸੀਨ ਹੈ, ਬਲਕਿ ਇਸ ਲਈ ਕਿ ਸ਼ਹਿਨਸ਼ਾਹ ਨੇ ਆਪਣੀ ਬੇਟੀ ਦਾ ਡੋਲਾ ਖੁਦ ਸਾਡੇ ਵੱਲ ਤੋਰਿਆ ਹੈ। ਸਾਡੀ ਤਲਵਾਰ, ਸਾਡੀ ਤਾਕਤ, ਸਾਡੀ ਬਹਾਦਰੀ ਤੋਂ ਘਬਰਾ ਕੇ ਉਸ ਦਿੱਲੀ ਨੇ ਆਪਣੀ ਸ਼ਹਿਜ਼ਾਦੀ ਸਾਨੂੰ ਨਜ਼ਰਾਨੇ ਦੇ ਤੌਰ ਤੇ ਪੇਸ਼ ਕੀਤੀ ਹੈ ਤਾਂ ਜੋ ਬਾਦਸ਼ਾਹ ਦੀ ਜਾਨ ਬਖਸ਼ੀ ਜਾਵੇ। ਜਹਾਨ ਖਾਨ, ਇਹ ਮੁਗਲ ਸਲਤਨਤ ਹੈ ਜਿਹਦੇ ਸਾਹਮਣੇ ਕਾਬਲ ਦੇ ਕਿਸੇ ਹੁਕਮਰਾਨ ਦੀ ਅੱਖ ਤੱਕ ਚੁੱਕਣ ਦੀ ਹਿੰਮਤ ਨਹੀਂ ਸੀ, ਪਰ ਅਸੀਂ ਅਸੀਂ ਗਰੂਰ ਤੋੜਿਆ ਉਸ ਦਾ। ਉਸ ਦੇ ਖਜ਼ਾਨੇ ਦੇ ਨਾਲ ਨਾਲ ਉਸ ਦੀ ਇੱਜ਼ਤ, ਉਸ ਦੀ ਆਬਰੂ ਵੀ ਲੈ ਆਏ।
ਕਿਉਂ?
ਹੁਸਨ ਨਾਲ ਤਾਂ ਸਾਡੇ ਹਰਮ ਪਹਿਲਾਂ ਹੀ ਸਰਸ਼ਾਰ ਹਨ।
ਹਜ਼ੂਰ ਦਾ ਇਕਬਾਲ ਬੁਲੰਦ ਹੋਵੇ।
ਬਿਲਕੁਲ ਠੀਕ। ਹਜ਼ੂਰ ਦੇ ਆਰਾਮ ਵਿੱਚ ਖਲਲ ਪਾਉਣ ਦੀ ਤੇਰੀ ਜ਼ਰੂਰਤ ਕਿਵੇਂ ਹੋਈ?
ਹਜ਼ੂਰ ਨੂੰ ਕੋਈ ਬੰਦਾ ਮਿਲਣਾ ਚਾਹੁੰਦਾ ਹੈ।
ਇਸ ਵਕਤ ਕਿਆ ਅਹਿਮ ਖਾਨਾ ਬਾਤ ਹੈ? ਉਸ ਨੂੰ ਕਹੋ ਕਿ ਹਜ਼ੂਰ ਸਵੇਰੇ ਮਿਲਣਗੇ।
ਵਜ਼ੀਰ ਆਲਮ, ਉਹ ਕਹਿ ਰਿਹਾ ਕਿ ਕੋਈ ਜ਼ਰੂਰੀ ਕੰਮ ਹੈ।
ਜਹਾਨ ਖਾਨ, ਜਾ ਕੇ ਦੇਖ ਕੌਣ ਹੈ, ਉਹ ਇਸ ਵਕਤ ਮਿਲਣਾ ਚਾਹੁੰਦਾ ਹੈ।
ਜੋ ਹੁਕਮ।
ਕੀ ਜ਼ਰੂਰੀ ਕੰਮ ਹੋ ਸਕਦਾ ਹੈ, ਜਾ ਕੇ ਦੇਖ। ਗੁਲਬਦਨ, ਇਸ ਰੰਗੀਨ ਸ਼ਾਮ ਨੂੰ ਸ਼ਰਾਬ ਤੇ ਆਪਣੇ ਸ਼ਬਾਬ ਦੇ ਜਲਵਿਆਂ ਨਾਲ ਹੋਰ ਵੀ ਰੰਗੀਨ ਬਣਾ ਦੇ।
ਹੰਕਾਰ ਨਾ ਹੋ ਬਾਦਸ਼ਾਹ, ਅਭਿਮਾਨ ਨਾ ਕਰ ਸ਼ਹਿਨਸ਼ਾਹ, ਨਾ ਮਨਾ ਜਸ਼ਨ ਆਪਣੀ ਜਿੱਤ ਦਾ, ਨਾ ਤੂੰ ਚੂਰ ਹੋ ਨਸ਼ੇ ਚ ਜਿੱਤ ਦੇ, ਜ਼ੁਲਮੋ ਸਿਤਮ ਕੀ ਇਹ ਜਿੱਤ ਹੈ, ਇਹ ਜਿੱਤ ਹੈ ਇੱਕ ਕਹਿਰ ਦੀ, ਇੱਕ ਜ਼ਹਿਰ ਦੀ, ਇੱਕ ਕਹਿਰ ਦੀ, ਇੱਕ ਜ਼ਹਿਰ ਦੀ, ਇੱਕ ਕਹਿਰ ਦੀ।
ਹਜ਼ੂਰ,
ਤਾਂ ਇਕਬਾਲ ਬੁਲੰਦ। ਹਜ਼ੂਰ, ਤੇ ਫਜ਼ਲਦੀਨ ਤੁਹਾਨੂੰ ਹੁਣੇ ਮਿਲਣਾ ਚਾਹੁੰਦਾ ਹੈ। ਇਹ ਕਹਿ ਰਿਹਾ ਕਿ ਸਵੇਰ ਤੱਕ ਬਹੁਤ ਦੇਰ ਹੋ ਜਾਏ।
ਕੀ ਤੈਨੂੰ ਇਸ ਬਾਤ ਦਾ ਇਲਮ ਨਹੀਂ ਕਿ ਅਸੀਂ ਆਪਣੀ ਜਿੱਤ ਦਾ ਜਸ਼ਨ ਮਨਾ ਰਹੇ ਹਾਂ?
ਸ਼ਹਿਨਸ਼ਾਹ ਦੀ ਮਹਿਫਲ ਵਿੱਚ ਮੇਰਾ ਖਲਲ ਪਾਉਣ ਦਾ ਕੋਈ ਇਰਾਦਾ ਨਹੀਂ। ਦਰਅਸਲ ਦਰਅਸਲ ਇਹ ਖਬਰ ਹੀ ਅਜਿਹੀ ਹੈ ਹਜ਼ੂਰ ਕਿ ਮੈਨੂੰ ਮਜਬੂਰਨ ਇੱਥੇ ਆਉਣਾ ਪਿਆ।
ਗੱਲ ਲਮਕਾ ਨਾ।
ਆਪਣੇ ਆਉਣ ਦੀ ਵਜ੍ਹਾ ਛੇਤੀ ਬਿਆਨ ਕਰ ਫਜ਼ਲਦੀਨ।
ਸਿੱਖਾਂ ਨੇ ਆਪਣੀ ਫੌਜ ਉੱਤੇ ਹਮਲਾ ਕਰ ਦਿੱਤਾ ਹੈ ਹਜ਼ੂਰ।
ਕੀ ਹਮਲਾ ਕਰ ਦਿੱਤਾ ਹੈ। ਇਹਨਾਂ ਸਿੱਖਾਂ ਦੀ ਇਤਨੀ ਹਿੰਮਤ, ਇਤਨੀ ਜੁਰਤ!
ਸ਼ਹਿਨਸ਼ਾਹ ਵੱਲੋਂ ਲੈ ਕੇ ਆਂਦਾ ਧਨ ਦੌਲਤ, ਹੀਰੇ ਜਵਾਹਰਾਤ, ਸੋਨਾ ਚਾਂਦੀ ਤੇ ਹੁਸੀਨ ਲੜਕੀਆਂ ਸਭ ਛੁਡਾ ਕੇ ਲੈ ਗਏ ਹਜ਼ੂਰ।
ਦਿੱਲੀ ਵਿੱਚ ਸਾਡੀ ਹਕੂਮਤ ਹੋਵੇ, ਲਾਹੌਰ ਸਾਡੀ ਈਨ ਬਣ ਚੁੱਕਿਆ ਹੋਵੇ, ਇਹ ਸਿੱਖ, ਇਹ ਮੁੱਠੀ ਭਰ ਸਿੱਖ ਸਾਡੀ ਫੌਜ ਉਤੇ ਭਾਰੂ ਕਿਵੇਂ ਪੈ ਸਕਦੇ ਹਨ? ਹੁਣ ਤਾਂ ਗੋਬਿੰਦ ਸਿੰਘ ਵੀ ਫੌਤ ਹੋ ਚੁੱਕਾ ਹੈ। ਇਹਨਾਂ ਸਿੱਖਾਂ ਨੇ ਹਮਲਾ ਕਿਸ ਦੀ ਰਹਿਨੁਮਾਈ ਹੇਠ ਕੀਤਾ, ਫਜ਼ਲਦੀਨ? ਤੂੰ ਸਾਨੂੰ ਇਹ ਦੱਸ।
ਬਾਬਾ ਦੀਪ ਸਿੰਘ ਦੇ।
ਬਾਬਾ, ਤੂੰ ਬਾਬਾ ਕਿਉਂ ਕਹਿ ਰਿਹਾ ਹੈ? ਲੱਗਦਾ ਤੈਨੂੰ ਆਪਣੀ ਜਾਨ ਪਿਆਰੀ ਨਹੀਂ।
ਗੁਸਤਾਖੀ ਮਾਫ ਹਜ਼ੂਰ।
ਤੂੰ ਜਾ ਸਕਦਾ ਹੈ।
ਜੋ ਹੁਕਮ ਹਜ਼ੂਰ।
ਜਹਾਨ ਖਾਨ। ਹਜ਼ੂਰ। ਆਪਣੇ ਤੂਫਾਨੀ ਘੋੜਸਵਾਰ ਲੈ ਜਾ ਕੇ ਇਹਨਾਂ ਕਾਫਰਾਂ ਤੇ ਹਮਲਾ ਕਰਕੇ ਇਹਨਾਂ ਦਾ ਖੁਰਾ ਖੁਸ਼ ਮੁਕਾ ਦਿਓ, ਇਹਨਾਂ ਦਾ ਵਜੂਦ ਖਤਮ ਕਰ ਦਿਓ। ਹੁਣ ਸਿੱਖ ਹੀ ਸਾਡੀ ਕਾਮਯਾਬੀ ਦੇ ਰਾਹ ਵਿੱਚ ਸਭ ਤੋਂ ਵੱਡੀ ਰੁਕਾਵਟ ਹਨ। ਜਾਓ ਤੇ ਵਾਪਸ ਆ ਕੇ ਜਿੱਤ ਦੀ ਖਬਰ ਸੁਣਾਓ।
ਜੋ ਹੁਕਮ ਹਜ਼ੂਰ।
ਉਮਰਾਂ ਨਾ ਹੁੰਦੀਆਂ ਲੰਮੇਰੀਆਂ, ਹੁੰਦਾ ਸਦਾ ਨਾਰਾਜ਼ ਹੈ ਹਨੇਰ ਦਾ। ਉਮਰਾਂ ਨਾ ਹੁੰਦੀਆਂ ਲੰਮੇਰੀਆਂ, ਹੁੰਦਾ ਸਦਾ ਨਾਰਾਜ਼ ਹੈ ਹਨੇਰ ਦਾ, ਹਨੇਰ ਦਾ, ਹਨੇਰ ਦਾ।
ਕੁੱਟੀ ਚਲੋ, ਹੱਕ ਲੋ ਇਹਨਾਂ ਦੇ ਧੀਆਂ ਭੈਣਾਂ ਨੂੰ ਜਿੱਧਰ ਮਰਜ਼ੀ।
ਉਹ ਅੱਲਾ ਦੇ ਇਸ ਬੰਦੇ ਨੂੰ ਸਭ ਬਰਾਬਰ ਨੇ, ਕਿਸੇ ਨਾਲ ਕੋਈ ਵਿਤਕਰਾ ਨਹੀਂ, ਕੋਈ ਭੇਦਭਾਵ ਨਹੀਂ। ਹਿੰਦੂ ਤੇ ਮੁਸਲਮਾਨ ਸਭ ਦੀ ਬਰਾਬਰ ਕਤਲੋਗਾਰਤ ਕੀਤੀ ਆ।
ਜੇ ਸ਼ਾਂਤੀ, ਆਸ਼ਾ, ਮਾਇਆ ਖੇ ਖਰਾਬ ਕੀਤੀਆਂ ਨੇ ਤਾਂ ਬਖਸ਼ੀਆਂ ਸਲਮਾ ਸੁਲਤਾਨਾ ਤੇ ਰਜ਼ੀਆ ਵੀ ਨਹੀਂ।
ਉਹ ਕਾਤਲ, ਲੁਟੇਰੇ, ਡਾਕੂ ਦਾ ਕੋਈ ਧਰਮ ਨਹੀਂ ਹੁੰਦਾ। ਇਹਨਾਂ ਦੀ ਤਲਵਾਰ ਦਾ ਕੰਮ ਹਿੰਦੂ ਨੂੰ ਝਟਕਣਾ ਤੇ ਮੁਸਲਮਾਨ ਨੂੰ ਹਲਾਲ ਕਰਨਾ ਹੁੰਦਾ।
ਤੇ ਇੱਕ ਤਲਵਾਰ ਗਊ ਗਰੀਬ ਮਜ਼ਲੂਮਾਂ ਤੇ ਧੀਆਂ ਭੈਣਾਂ ਦੀ ਰਾਖੀ ਲਈ ਵੀ ਉੱਠੀ। ਉਸ ਨੂੰ ਸ਼ਾਇਦ ਇਹ ਇਲਮ ਨਹੀਂ ਸੀ ਕਿ ਗੀਦੀ ਹੁਣ ਸ਼ੇਰ ਬਣ ਚੁੱਕੇ ਨੇ ਤੇ ਚਿੜੀਆਂ ਬਾਜ਼। ਨਗਾਰੇ ਤੇ ਚੋਟ ਪਈ, ਬਾਬਾ ਦੀਪ ਸਿੰਘ ਜੀ ਦਾ ਘੋੜ ਸਵਾਰ ਜਥਾ ਦਮਦਮਾ ਸਾਹਿਬ ਵਿੱਚੋਂ ਪੂਰੇ ਜੋਸ਼ ਨਾਲ ਨਿਕਲਿਆ ਤੇ ਸਿੰਘ ਰਾਤੋਂ ਰਾਤ ਪਿੱਪਲੀ ਤੋਂ ਮਾਰਕੰਡੇ ਤੱਕ ਛਾ ਗਏ।
ਜਿਵੇਂ ਸ਼ਿਕਾਰੀ ਸ਼ਿਕਾਰ ਕਰਨ ਲਈ ਤਾਕ ਲਾ ਕੇ ਬੈਠਦਾ ਹੈ, ਐਵੇਂ ਹੀ ਸਿੰਘ ਤਾਕ ਲਾ ਕੇ ਬੈਠ ਗਏ ਤੇ ਅਬਦਾਲੀ ਦੀ ਫੌਜ ਦਾ ਇੰਤਜ਼ਾਰ ਕਰਨ ਲੱਗੇ।
ਤੇ ਫੇਰ ਅਬਦਾਲੀ ਦਾ ਸ਼ਾਹੀ ਲਸ਼ਕਰ ਲੰਘਣਾ ਸ਼ੁਰੂ ਹੋਇਆ, ਹਜ਼ਾਰਾਂ ਦੀ ਗਿਣਤੀ 'ਚ ਘੋੜ ਸਵਾਰ, ਤੇ ਫਿਰ ਅਬਦਾਲੀ ਹਾਥੀ ਦੇ ਸਵਾਰ ਜਿੱਤ ਦੇ ਨਸ਼ੇ ਵਿੱਚ ਚੂਰ ਹੋਇਆ ਲੰਘਿਆ।
ਸ਼ਾਹੀ ਲਸ਼ਕਰ ਤੋਂ ਬਾਅਦ ਪੈਦਲ ਫੌਜ ਲੰਘਣੀ ਸ਼ੁਰੂ ਹੋਈ। ਉਸ ਦੇ ਵਿਚਕਾਰ ਲੁੱਟ ਦਾ ਮਾਲ, ਧਨ ਦੌਲਤ, ਹੀਰੇ ਜਵਾਹਰਾਤ, ਸੋਨੇ ਤੇ ਚਾਂਦੀ ਦੇ ਲੱਦੇ ਹੋਏ ਊਂਠ।
ਤੇ ਗੱਡਿਆਂ ਤੇ ਲੱਦੀਆਂ ਹੋਈਆਂ ਧੀਆਂ ਭੈਣਾਂ ਅੱਖਾਂ ਵਿੱਚ ਹੰਝੂ ਸਹਿਮੀਆਂ ਹੋਈਆਂ।
ਜਿਵੇਂ ਕਸਾਈਆਂ ਦੇ ਖੂੰਟੇ ਬੱਕਰੀਆਂ ਗਊਆਂ ਬੰਨੀਆਂ ਹੋਣ, ਬੇਵਸ ਨਜ਼ਰ ਆ ਰਹੀਆਂ ਸਨ। ਉਹਨਾਂ ਨੂੰ ਜ਼ਾਲਮਾਂ ਦੇ ਪੰਜੇ ਤੋਂ ਛਡਾਉਣ ਵਾਲਾ ਤੇ ਉਹਨਾਂ ਦੀ ਇੱਜ਼ਤ ਆਬਰੂ ਦੀ ਰਾਖੀ ਕਰਨ ਵਾਲਾ ਕੋਈ ਵੀ ਮਰਦ ਬਚਾ ਨਾ ਰਿਹਾ ਹੋਵੇ।
ਅਬਦਾਲੀ ਨੂੰ ਪਤਾ ਲੱਗਣ ਤੋਂ ਪਹਿਲਾਂ ਸਿੰਘ ਆਪਣੇ ਮਕਸਦ ਵਿੱਚ ਕਾਮਯਾਬ ਹੋ ਕੇ ਆਪਣੇ ਰਾਹ ਪੈ ਚੁੱਕੇ ਸਨ। ਤੂਫਾਨੀ ਘੋੜ ਸਵਾਰਾਂ ਨੂੰ ਸਿਰਫ ਆਪਣੀਆਂ ਫੌਜਾਂ ਦੀਆਂ ਲੋਥਾਂ ਹੀ ਮਿਲੀਆਂ।
ਸਿੰਘਾਂ ਨੇ ਲੁੱਟ ਦਾ ਮਾਲ ਅਤੇ ਦੇਸ਼ ਦੀ ਇੱਜ਼ਤ ਛੁਡਾ ਕੇ ਅਬਦਾਲੀ ਦੇ ਮੂੰਹ ਤੇ ਕਰਾਰੀ ਚਪੇੜ ਮਾਰੀ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ, ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸਤਿਨਾਮ ਸ਼੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਆਓ ਸਿੰਘ ਜੀ, ਜਿੱਤ ਦੀ ਖਬਰ ਸੁਣਨ ਲਈ ਕੰਨ ਤਰਸ ਰਹੇ ਨੇ।
ਸਿੰਘਾਂ ਨੇ ਬਾਬਾ ਦੀਪ ਸਿੰਘ ਦੀ ਅਗਵਾਈ ਵਿੱਚ ਦੁਸ਼ਮਣ ਦੇ ਛੱਕੇ ਛੁਡਾ ਦਿੱਤੇ ਭੈਣਾ, ਸਭ ਕੁਝ ਛੱਡ ਛੁਡਾ ਕੇ ਜੰਗ ਦੇ ਮੈਦਾਨ ਚੋਂ ਭੱਜ ਗਿਆ ਵੈਰੀ।
ਤੇ ਵੀਰ ਜੀ ਆਪ ਨਹੀਂ ਆਏ?
ਉਹ ਲੁੱਟ ਦਾ ਸਮਾਨ ਵਾਪਸ ਕਰਨ ਤੇ ਕੁੜੀਆਂ ਨੂੰ ਘਰੋਂ ਘਰੀ ਭੇਜਣ ਤੋਂ ਬਾਅਦ ਵਿਸ਼ਰਾਮ ਕਰਨ ਚਲੇ ਗਏ ਨੇ।
ਤੇ ਇਹ ਬੱਚੀਆਂ ਕੌਣ ਨੇ ਸਿੰਘ ਜੀ?
ਇਹ ਬੱਚੀਆਂ ਜਦੋਂ ਇਹਨਾਂ ਨੂੰ ਇਹਨਾਂ ਦੇ ਘਰੋਂ ਘਰੀ ਭੇਜਣਾ ਚਾਹਿਆ ਤਾਂ ਇਹਨਾਂ ਨੇ ਨਾ ਕਰ ਦਿੱਤੀ। ਬਾਬਾ ਜੀ ਨੇ ਇਹਨਾਂ ਨੂੰ ਤੁਹਾਡੇ ਕੋਲ ਭੇਜਿਆ ਹੈ ਤਾਂ ਕਿ ਸਮਝਾ ਬੁਝਾ ਕੇ ਇਹਨਾਂ ਨੂੰ ਘਰੋਂ ਘਰੀ ਭੇਜਿਆ ਜਾ ਸਕੇ।
ਆਓ ਬੱਚਿਓ, ਮੇਰੇ ਕੋਲ ਆਓ, ਆਓ, ਘਬਰਾਓ ਨਾ, ਆਓ ਆਓ, ਬੈਠੋ ਬੱਚਿਓ, ਆਰਾਮ ਨਾਲ ਬੈਠੋ।
ਚੰਗਾ ਭੈਣਾ।
ਤੇਰਾ ਕੀ ਨਾਮ ਹੈ ਬੱਚੀਏ?
ਜੀ ਜੀ ਮਾਇਆ।
ਤੇ ਤੇਰਾ ਕੀ ਹੈ?
ਜੀ ਜੀ ਰਜ਼ੀਆ।
ਦੇਖੋ, ਆਪਣੇ ਆਪਣੇ ਘਰਾਂ ਨੂੰ ਜਾਓ ਤੇ ਸੁਖੀ ਵਸੋ। ਤੁਸੀਂ ਕੁਝ ਬੋਲਦੀਆਂ ਕਿਉਂ ਨਹੀਂ? ਕੀ ਗੱਲ ਹੈ? ਪਹਿਲਾਂ ਤੂੰ ਦੱਸ ਮਾਇਆ।
ਮਾਤਾ ਜੀ, ਕੁਝ ਨਾ ਪੁੱਛੋ।
ਤੇਰਾ ਤਾਂ ਵਿਆਹ ਵੀ ਹਲੇ ਨਵਾਂ ਨਵਾਂ ਹੋਇਆ ਲੱਗਦਾ, ਤੂੰ ਕਿਉਂ ਨਹੀਂ ਜਾਣਾ ਚਾਹੁੰਦੀ ਆਪਣੇ ਪਤੀ ਕੋਲ?
ਬੜੇ ਚਾਵਾਂ ਹੁਲਾਰਾਂ ਨਾਲ ਮੇਰੇ ਬਾਪ ਨੇ ਮੇਰੀ ਸ਼ਾਦੀ ਕੀਤੀ।